ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, JCB ਚੱਲਦੀ ਆ ਤੇ ਮਿੱਟੀ ਚੱਕੀ ਆ ਉਰੋਂ। ਓਏ, ਮਿੱਟੀ ਚੱਕੀ ਆ ਜਿਹੜੀ ਗੋਬਰ ਗੈਸ ਵਾਲੀ ਤੀ ਆਹ ਪਲਾਟ ਵਾਲੀ। ਤੇ ਉਹ ਤੋਂ ਬਾਅਦ ਪਾਉਣਾ ਟੋਆ, ਟੋਆ ਪਾ ਕੇ ਉਰੇ ਮੂਹਰੇ ਕਰਨਾ ਇਹ ਚੱਲਦਾ ਆਪਾਂ ਨੇ, ਜਿੰਨੀ ਇੱਥੋਂ ਮਿੱਟੀ ਚੱਕ ਅੰਦਰ ਲੈ ਜਾਣੀ ਆ। ਦੋ ਟਰੈਕਟਰ ਲਾਏ ਹੋਏ ਨੇ। ਬਹੁਤ ਟਾਈਮ ਦਾ ਕੰਮ ਇਹ ਰੁਕਿਆ ਹੋਇਆ ਸੀਗਾ ਭਰਤ ਵਾਲਾ, ਤੇ ਵੇਹਲ ਲੱਗਦਾ ਨਹੀਂ ਤੀ, ਤੇ ਅੱਜ ਚਲੋ ਆ ਗਿਆ ਟਾਈਮ ਤੇ ਅੱਜ ਚੱਕ ਕੇ, ਕਿਉਂਕਿ ਆਪਾਂ ਨੇ ਗੋਬਰ ਗੈਸ ਆ ਚੱਲਦਾ ਕਰਨਾ ਇੱਧਰਲਾ, ਤਾਂ ਕਿ ਅੰਦਰੋਂ ਫਿਰ ਜਿੰਨੀ ਕੁ ਪੈਂਦੀ ਆ ਪਾ ਕੇ ਤੇ ਉਹ ਅੰਦਰੋਂ ਜਿਹੜੀ ਪਈ ਆ ਰੂੜੀ ਤੇ ਗੋਬਰ ਗੈਸ ਵਾਲਾ ਜਗ੍ਹਾ ਉਹ ਬੰਦ ਕਰਨੀ ਆ। ਇਹ ਵੀ ਬਹੁਤ ਧਿਆਨ ਨਾਲ ਚੱਲਦੀ ਆ ਮਿੱਤਰੋ, ਚੰਗਾ ਆਪਰੇਟਰ ਹੀ ਚਲਾਉਂਦਾ ਇਹਨੂੰ ਵੀ। ਟਰਾਲੀ ਭਰਨ ਦਾ, ਚੱਕਣ ਦਾ ਸਾਰਾ ਹਿਸਾਬ ਕਿਤਾਬ ਦੋਏ ਲੀਵਰਾਂ ਦੇ ਵਿੱਚ ਆ ਸਭ ਕੁਛ, ਦੇਖ ਲਓ। ਬਹੁਤ ਜ਼ਿਆਦਾ ਦਿਮਾਗ ਲਾਇਆ ਜਿਹੜੇ ਬੰਦੇ ਨੇ ਬਣਾਈ ਆ ਇਹ, ਪੂਰੀ ਸਿਰਾ ਗੱਲਬਾਤ ਕਰਤੀ ਬਣਾ ਕੇ। ਨਹੀਂ ਕੰਮ ਬਹੁਤ ਔਖੇ ਹੁੰਦੇ ਤੇ ਮਿੰਟਾਂ 'ਚ ਟਰਾਲੀ ਭਰ ਕੇ ਤੋਰ ਦਿੰਦੀ ਆ। ਜੀ ਮਿੱਤਰੋ, ਤਿੰਨ ਸਲੈਬਾਂ ਧਰਤੀਆਂ, ਚੌਥੀ ਲੱਗੇ ਆ। ਪਾਈਪ ਤੇ ਰੋੜ੍ਹ ਕੇ ਲਿਆਉਣਾ, ਕਾਫੀ ਵਜਨ ਹੈ। ਮਿੱਤਰੋ, ਸਪਰੇਅ ਕਰਨ ਲੱਗੇ ਨੇ ਬੰਦੇ ਆਲੂਆਂ ਤੇ। ਇਹਨੂੰ ਕਰ ਪੁੱਤ ਇੱਧਰ ਨੂੰ, ਆਹ ਜਿਹੜਾ ਥੈਲਾ ਖੋਲ੍ਹਿਆ ਹੋਇਆ।
ਉਹ ਲਿਫਾਫਾ ਨਹੀਂ ਕਰਦੇ, ਦੋ ਲਿਫਾਫਾ।
ਇਹਦਾ ਥੋੜ੍ਹੀ ਦਿਖਾਉਣਾ, ਇਹ ਤਾਂ ਦੇਖ ਲਿਆ ਹੁਣ। ਇਹ ਪਾਇਆ, ਪਾਇਆ, ਇਹਨੂੰ ਕਰ ਇੱਧਰ ਨੂੰ, ਦੂਏ ਪਾਸੇ ਨੂੰ।
ਸਭ ਪਾਇਆ ਹੈ ਜੀ।
ਸਿੱਧਾ ਕਰਕੇ ਰੱਖ।
ਉਲਟਾ।
ਆਹ ਪਾ ਰਹੇ ਆ ਸਾਰੀਆਂ ਦਵਾਈਆਂ। ਕਿੱਥੇ ਕਰਨੀ ਆ ਇਹ? ਤੀਸਰੀ ਸਪਰੇਅ ਚੱਲਦੀ ਆ, ਦੂਸਰੀ? ਉਹ ਹਾਂ, ਭੱਠੇ ਵਾਲੇ ਪਲਾਟ ਤੇ ਕਰਨੀ ਆ। ਘੋਲ ਰਹੇ ਨੇ ਬੰਦੇ ਆ ਦੇਖੋ ਸਾਰੇ। ਪ੍ਰੋਡਕਟ ਵਿੱਚ ਆ ਵੀ ਪਾਇਆ, ਆ ਵੀ ਪਾਇਆ ਮਿੱਤਰੋ। ਟੈਂਕ ਭਰਦਾ, ਲਾਈਟ ਭੱਜ ਗਈ ਤੀ। ਆਹ ਦੇਖੋ, ਜਾਣਗੇ ਕਰਨ ਤਿੰਨੇ ਜਾਣੇ।
ਐਦਾਂ ਝਾੜ ਆਉਂਦੇ ਨੇ ਜਦ ਇੰਨਾ ਕੁਛ ਪਾਉਣਾ ਪੈਂਦਾ ਆਲੂਆਂ ਦਾ, ਫੇਰ ਜਾਂਦੀਆਂ ਟਰਾਲੀਆਂ ਭਰ ਕੇ। ਮਿੱਤਰੋ, ਦੂਜੀ ਟੈਂਕੀ ਭਰ ਲਈ ਬੰਦਿਆਂ ਨੇ ਤੇ ਹੁਣ ਪ੍ਰੋਡਕਟ ਕਿਹੜੇ ਕਿਹੜੇ ਪਾਉਣੇ ਨੇ। ਤੇ ਦੋ ਪੈਕਟ ਆਹ ਨੇ ਜੀ, ਦੋ ਆਹ ਨੇ, ਤਿੰਨ ਆਹ ਨੇ। ਤੇ 4 ਕਿਲੋ ਪਾਉਣਾ ਆਹ ਥੈਲੇ ਵਾਲਾ ਤੇ 2 ਕਿਲੋ ਪਾਉਣਾ ਆਹ। ਇਹ ਸਾਰਾ ਮਸਾਲਾ ਆਲੂਆਂ ਦੀ ਤਾਕਤ ਲਈ ਪਾ ਰਹੇ ਹਾਂ। ਪਾ ਦਿਓ, ਪਾ ਦਿਓ, ਖੋਲ੍ਹੋ, ਰਲਾਓ, ਘੋਲ ਕੇ ਪਾਓ।
ਇਸੀ ਜਾਏਗਾ ਯਾਰ ਪਿੱਛੇ।
ਮਿੱਤਰੋ, ਆਹ 3 ਕਿੱਲਿਆਂ ਦੇ ਉੱਤੇ ਸਪਰੇਅ ਚੱਲਦੀ ਆ ਜਿਹੜੀ ਆਪਾਂ ਮਲਾਈ ਆ ਹੁਣ। ਤੇ ਇਹ 3 ਕਿੱਲਿਆਂ ਤੇ ਵੱਟਾਂ ਦੇ ਦੂਏ ਲੋਟੇ ਚੱਲ ਰਹੇ ਨੇ ਬੰਦੇ। ਵੱਟ ਟਿਕਾਣੇ ਤੇ ਖੜ੍ਹ ਗਏ ਤੇ ਬਚੀ ਇੱਧਰ ਜ਼ੋਰ ਵਾਲੀ ਜਗ੍ਹਾ ਬਚੀ ਨੂੰ ਲਾਤਾ ਵਿਚਾਰੇ ਨੂੰ ਇੱਥੇ। ਸਾਰਿਆਂ ਨਾਲੋਂ ਔਖਾ ਕੰਮ ਇੱਥੇ ਆ, ਜਿਹੜਾ ਗੰਨ ਦੇ ਕੋਲ ਆ ਉਹ ਸੌਖਾ ਹੈ। ਚਲੋ ਆਹ ਵਿਚਾਲੇ ਵਾਲਾ ਥੋੜ੍ਹਾ ਜਿਹਾ ਸੌਖਾ ਵੀ ਆ, ਔਖਾ ਵੀ ਆ ਥੋੜ੍ਹਾ ਜਿਹਾ। ਆਹ ਤਾਂ ਪੂਰਾ ਹੀ ਆ ਜਿਹੜਾ ਇਹ ਦੋਵੇਂ ਪਾਸੇ ਦਾ ਰੂਟੀਨ ਆ, ਉੱਧਰ ਨੂੰ ਵੀ ਇੱਧਰ ਨੂੰ ਵੀ, ਚਾਰੇ ਪਾਸੇ ਨੂੰ। ਬਾਕੀ ਫਸਲ ਕਰ ਲਓ ਚੈੱਕ ਆਲੂਆਂ ਦੀ ਕਿੱਦਾਂ ਦੀ ਆ। ਲਓ ਜੀ, ਚੋਣ ਲਾ ਤੇ ਇਹਨਾਂ ਨੇ ਪੱਤੇ, ਦੇਖ ਲਓ, ਇੰਨੀ ਖੜ੍ਹਾਤੀ ਦਵਾਈ। ਬੜੀ ਮਿੱਠੀ ਚਾਲ ਤੇ ਲਲਣ ਬਾਈ ਸਪਰੇਅ ਬਹੁਤ ਘੈਂਟ ਕਰਦਾ, ਗੰਨ ਇਹੀ ਚਲਾਉਂਦਾ। ਸਾਰੇ ਆਲੂਆਂ ਤੇ, ਸਾਰੀ ਜੀਰੀ ਤੇ ਇਹਨੇ ਹੀ ਸਪਰੇਅ ਕਰੀ ਹੈ ਤੇ ਐਨ ਵਧੀਆ ਕਰਦਾ। ਦੇਖੋ ਪਿਆਰ ਨਾਲ, ਪੁਰਾਣਾ ਬੰਦਾ ਏ, ਬੰਦੇ ਤਾਂ ਤਿੰਨੇ ਪੁਰਾਣੇ ਨੇ ਇਹ, ਕੋਈ 7-7 ਸਾਲ ਹੋ ਗਏ ਮੈਨੂੰ ਲੱਗਦਾ ਇਹਨਾਂ ਕੋਲ, 5-5, 6-6, ਕੋਈ 7-7 ਸਾਲ ਆਉਂਦਿਆਂ ਨੂੰ ਆਪਣੇ ਕੋਲ। ਸਾਰੇ ਪਲਾਟਾਂ ਦਾ ਪਤਾ, ਸਪਰੇਅ ਦਾ ਪਤਾ, ਦਵਾਈਆਂ ਦਾ ਪਤਾ ਇਹਨਾਂ ਨੂੰ। ਆਲੂ ਪੂਰੇ ਵਧੀਆ ਖੜ੍ਹੇ ਨੇ, ਐਨ ਘੈਂਟ ਨੇ। ਤੇ ਤੀਜੀ ਸਪਰੇਅ ਚੱਲਦੀ ਹੈ ਇਹਨਾਂ ਤੇ। ਚਾਰ ਲੱਗ ਗਏ ਹੋਣੇ ਨੇ ਪਾਣੀ। ਪਾਣੀ ਆਪਾਂ ਤੁਹਾਨੂੰ ਪਤਾ ਹੀ ਆ, ਨਰਮ ਰਹਿੰਦਾ ਰਹਿੰਦਾ ਹੀ ਮੋੜ ਦਿੰਦੇ ਆ, ਬਾਹਲੇ ਸੁੱਕਣ ਨਹੀਂ ਦਿੰਦੇ। ਤੇ ਹੁਣ ਵੀ ਪੂਰੇ ਨਰਮ ਨੇ। ਆਹ ਦੇਖੋ, ਪੂਰਾ ਖੇਤ ਨਰਮ ਹੈ, ਇਹੋ ਜਿਹਾ ਨਹੀਂ ਹੈਗਾ ਵੀ ਸੁੱਕਾ ਏ, ਖੁਸ਼ਕ ਹੈ। ਜੀ ਮਿੱਤਰੋ, ਪਟਾਈ ਦਾ ਕੰਮ ਗਿਆ ਨਿਬੜ, ਤਿੰਨ ਖੇਤ ਪੱਟ ਤੇ। ਬਹੁਤ ਵੀਰਾਂ ਦਾ ਰੇਟ ਦਾ ਫੋਨ ਆਉਂਦਾ ਮਿੱਤਰੋ, ਰੇਟ ਹੈਗਾ 16, 16.5 ਰੁਪਈਏ ਤੇ ਗੋਲੀ ਕੱਢ ਕੇ 35 mm ਤੋਂ ਰੋਜ਼ਾਨਾ ਦਾ ਰੇਟ ਹੁੰਦਾ ਮਿੱਤਰੋ। ਇਹ ਰੇਟ ਬਹੁਤ ਘਟਿਆ ਹੋਇਆ। ਰੇਟ ਘਟਣ ਦਾ ਕਾਰਨ ਇਹ ਆ ਵੀ 13 ਜਨਵਰੀ ਤੱਕ ਕਿਸਾਨ ਭਰਾ ਬਹੁਤ ਜ਼ੋਰ ਨਾਲ, ਜਿਨ੍ਹਾਂ ਨੇ ਕਣਕ ਬੀਜਣੀ ਹੁੰਦੀ ਆ, ਉਹ ਪਟਾਈ ਕਰ ਦਿੰਦੇ ਨੇ। ਜਦ ਵਪਾਰੀ ਨੂੰ ਆਲੂ ਆਮ ਮਿਲਣ ਲੱਗ ਜਾਵੇ ਨਾ, ਰੇਟ ਆਟੋਮੈਟਿਕ ਡਿੱਗ ਜਾਂਦਾ ਹੁੰਦਾ। ਪਹਿਲਾਂ ਰੇਟ ਵਧੀਆ ਸੀਗਾ ਤੇ ਹੁਣ ਰੇਟ ਡਾਊਨ ਹੋਇਆ ਵਾ। ਇਹ ਕਾਰਨ ਹੁੰਦਾ ਮਿੱਤਰੋ ਜ਼ਰੂਰ, ਜਦ ਆਲੂ ਨਾ ਵਪਾਰੀ ਨੂੰ ਮਿਲਣ ਲੱਗ ਜਾਵੇ, ਕਿਸਾਨ ਭਰਾ ਫੋਨ ਕਰਨ ਲੱਗ ਜਾਣ, ਕਿਉਂਕਿ ਰੇਟ ਜਦ ਅਗਲੇ ਨੂੰ ਮਿਲਦਾ ਫਿਰ ਸਿੱਟ ਕੇ ਹੀ ਲੈਣਗੇ ਰੇਟ ਉਹ। ਆ ਨਿਕਲਦੀ ਆ ਗੋਲੀ। 70 ਕੁ ਕੁਆਂਟਲ ਦੀ ਐਵਰੇਜ ਆਉਣੀ ਹੈ ਮਿੱਤਰੋ ਕਿੱਲੇ ਦੀ। 65 ਤੋਂ 70 ਦਿਨ ਦਾ ਆਲੂ ਹੈ ਤੇ ਉਨੀ ਕੁ ਝਾੜ ਆ ਰਿਹਾ, ਕਿਉਂਕਿ ਅਗੇਤਾ ਲੱਗਿਆ ਥੋੜ੍ਹਾ ਜਿਹਾ, ਗਰਮੀ ਦੀ ਵੀ ਪਹਿਲਾਂ ਤੁਹਾਨੂੰ ਪਤਾ ਹੀ ਆ, ਟਾਂਗ ਜੀ ਸੀਗੀ, ਆਲੂ ਉੱਪਰ ਉੱਪਰ ਨੂੰ ਹੀ ਜਾਈ ਜਾਂਦਾ ਸੀਗਾ। ਲਓ ਜੀ, ਕਰੋ ਪਾਲੀਆ ਸਾਹਿਬ ਦੇ ਦਰਸ਼ਨ, ਪਹੁੰਚ ਗਿਆ ਮਨਪ੍ਰੀਤ ਬਾਈ ਕੋ। ਆਹ ਦੇਖੋ, ਟਰਾਲੀ ਪੈ ਰਹੀ ਆ ਟਰੱਕ ਦੇ ਵਿੱਚ ਤੇ ਆਹ ਖੜਾ ਆਪਣਾ ਟਰੈਕਟਰ। ਕਿੰਨੇ ਕੱਟੇ ਨੇ ਅੱਜ ਪਾਲੀਏ?
204 ਕੁ ਨੇ ਜੀ।
204 ਕੱਟੇ ਇਹਦੇ ਨੇ ਤੇ ਉਹ ਤੋਂ ਬਾਅਦ ਵਿੱਕੀ ਬਾਈ ਦੇ ਨੇ। ਵਿੱਕੀ ਦੇ ਕਿੰਨੇ ਨੇ? ਹੈਂ?
70 ਕੱਟੇ ਨੇ।
ਹੈਂ?
70।
ਅੱਜ ਪਹਿਲੇ ਦਿਨ ਲਾਈ ਆ ਪਟਾਈ, ਬੜੇ ਘੱਟ ਲਿਆਇਆ। ਕੱਲ੍ਹ ਨੂੰ ਮੈਂ ਪਾਉਣ ਦਾ ਹੁਣ।
ਇਹ ਕਹਿੰਦਾ ਪਾਉਣੀ ਅੱਜ ਨੇ।
ਚਲੋ, ਕਿਵੇਂ ਆ ਫਿਰ?
ਓਕੇ ਜੀ ਜਮਾ।
ਪੂਰਾ ਘੈਂਟ ਆ ਕੰਮ?
ਫੁੱਲ ਓਕੇ ਹੈ।
ਪਤਾ ਲੱਗ ਜੀ ਤੈਨੂੰ।
ਲਓ ਜੀ, ਪਹੁੰਚ ਗਿਆ ਡਾਕਟਰ ਬਾਈ। ਪਹਿਲੀ ਗੱਡੀ ਮਾੜੀ ਦੇ ਭਰਨ ਲੱਗ ਗਈ ਡਾਕਟਰ ਦੀ ਅੱਜ, ਤੇ ਪਹਿਲਾਂ ਇਹਨੇ ਦੂਈਆਂ ਬਾਹਰ ਤਾਂ ਭਰੀਆਂ ਨੇ ਬਹੁਤ।
ਆਪਣੀ
ਤੇ ਸਟਾਰਟਿੰਗ ਪਿੰਡ ਵਾਲੀ ਆਪਣੀ ਅੱਜ ਪਹਿਲੀ ਗੱਡੀ ਮਨਪ੍ਰੀਤ ਬਾਈ ਦਾ ਮਾਲ ਤੇ ਉਹ ਤੋਂ ਬਾਅਦ ਵਿੱਕੀ ਬਾਈ ਦਾ।
ਰਘੂ ਨੂੰ ਪਾ ਦੂ ਤੇਰਾ ਮਾਲ ਹੈ ਕਹਿੰਦਾ।
ਪਤਾ ਨਹੀਂ, ਪੁੱਛ ਲੈ।
ਰਘੂ।
ਆਹ ਹੈ ਡਾਕਟਰ ਬਾਈ।
ਲੈ ਕੇ ਭੱਜ ਕੇ ਨਜ਼ਰ ਦੇ।
ਲਓ ਜੀ, ਆਪਾਂ ਡਾਕਟਰ ਬਾਈ ਨੇ ਲਾਇਆ ਸੈਂਪਲ, ਕੱਢਿਆ, ਦੇਖਿਆ ਤੇ ਚੈੱਕ ਕੀਤਾ ਇੱਕ ਕੱਟਾ ਖੋਲ੍ਹ ਕੇ ਤੇ ਇੰਨੇ ਕੁ ਆਲੂ ਨਿਕਲੇ ਨੇ ਬਰੀਕ। ਆ ਲਓ ਜੀ ਕਿਸਾਨ ਭਰਾਵੋ, ਥੋੜ੍ਹਾ ਜਿਹਾ ਹੱਥ ਉਹੀ ਰੱਖਿਆ ਕਰੋ, ਬਰੀਕ ਘੱਟ ਪਾਇਆ ਕਰੋ। ਚੈੱਕ ਕਰਨਾ ਪੈਂਦਾ ਜ਼ਰੂਰ, ਕਿਉਂਕਿ ਕੱਟ ਲੱਗ ਕੇ ਆਉਂਦਾ ਕੰਪਨੀ ਵੱਲੋਂ।